ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ twenty four into seven Punjab. Jalalabad ਹਲਕੇ ਦੇ ਅਰਨੀਵਾਲਾ ਬਲਾਕ ਦੇ ਪਿੰਡ ਬਰਸਾਤਾਂ ਕਾਰਨ ਹੜ੍ਹਾਂ ਵਰਗੇ ਹਾਲਾਤਾਂ ਨਾਲ ਜੂਝ ਰਹੇ ਹਨ। ਇਹਨਾਂ ਪਿੰਡਾਂ ਵਿੱਚ ਪਾਣੀ ਘਰਾਂ ਤੇ ਖੇਤਾਂ ਵਿੱਚ ਘੁਸ ਗਿਆ। ਅਜਿਹੀ ਸਥਿਤੀ ਨੂੰ ਵੇਖਦੇ ਹੋਏ ਵਿਧਾਇਕ ਜਗਦੀਪ ਗੋਲਡੀ ਕੰਬੋਜ ਨੇ ਖੁਦ ਗਰਾਊਂਡ ਪੱਧਰ ਤੇ ਪਹੁੰਚ ਕੇ ਹਾਲਾਤਾਂ ਦਾ ਜਾਇਜ਼ਾ ਲਿਆ। ਲੋਕਾਂ ਨੂੰ ਜਿੰਨਾ ਵੀ ਚੀਜ਼ਾਂ ਦੀ ਲੋੜ ਸੀ, ਉਹਨਾਂ ਨੂੰ ਮੌਕੇ ਤੇ ਮੁਹੱਈਆ ਕਰਵਾਈਆਂ ਗਈਆਂ। ਪਿੰਡ ਦੇ ਲੋਕ ਆਪਣੀ ਮਦਦ ਆਪਣੇ ਹੱਥ ਕਰਦੇ ਹੋਏ ਟਰੈਕਟਰ ਰਾਹੀਂ ਪਾਣੀ ਨੂੰ ਪੰਪ ਲਗਾ ਕੇ ਨਹਿਰ ਵੱਲ ਸੁੱਟ ਰਹੇ ਹਨ। ਲੋਕਾਂ ਵੱਲੋਂ ਡੀਜ਼ਲ ਦੀ ਘਾਟ ਦੀ ਗੱਲ ਕਹੀ ਗਈ ਤਾਂ ਵਿਧਾਇਕ ਨੇ ਆਪਣੀ ਜੇਬ ਵਿੱਚੋਂ ਡੀਜ਼ਲ ਦੇ ਪੈਸੇ ਦਿੰਦੇ ਹੋਏ ਕਿਹਾ ਕਿ ਕੰਮ ਰੁਕਣਾ ਨਹੀਂ ਚਾਹੀਦਾ। ਉਹਨਾਂ ਦਾ ਜ਼ੋਰ ਸੀ ਕਿ ਜਿੰਨਾ ਜਲਦੀ ਹੋ ਸਕੇ ਖੇਤਾਂ ਵਿੱਚੋਂ ਪਾਣੀ ਦੀ ਨਿਕਾਸੀ ਕਰਵਾਈ ਜਾਏ, ਤਾਂ ਜੋ ਕਿਸਾਨਾਂ ਨੂੰ ਹੋਰ ਨੁਕਸਾਨ ਨਾ ਝੱਲਣਾ ਪਵੇ। ਇਸ ਮੌਕੇ ਤੇ ਪਿੰਡ ਵਾਸੀਆਂ ਨੇ ਕਿਹਾ ਕਿ ਵਿਧਾਇਕ ਜੀ ਜਿਵੇਂ ਜ਼ਮੀਨ ਪੱਧਰ ਤੇ ਆ ਕੇ ਸਹਿਯੋਗ ਕਰ ਰਹੇ ਨੇ, ਉਹ ਸਰਾਹਨਯੋਗ ਹੈ।
ਹਾਂਜੀ, ਸਾਡਾ ਤਾਂ ਤਕਰੀਬਨ ਜੋ ਏਰੀਆ ਤੁਹਾਨੂੰ ਜੋ ਦਿਖ ਰਿਹਾ ਪਾਣੀ ਥੱਲੇ, ਉਹ ਤਕਰੀਬਨ ਸਾਡਾ ਏਰੀਆ ਹੈ ਜੀ। ਉੱਥੇ ਤਕਰੀਬਨ ਇੱਕੀ ਬਾਈ ਕਿੱਲੇ ਥਾਂ ਮੇਰੀ ਹੈ ਜੀ, ਸਾਰੇ ਪਾਣੀ ਥੱਲੇ ਹੈ ਜੀ, ਪੂਰੀ ਡੁੱਬੀ ਪਈ ਹੈ ਜੀ। ਹਾਲੇ ਤੱਕ ਕੋਈ ਅਸਾਰ ਨਹੀਂ ਸਾਨੂੰ ਉਹਦੇ ਨਜ਼ਰ ਆਉਂਦੇ।
ਜੀ ਨਹੀਂ ਕੋਈ ਪਰ ਆਪ ਪਹੁੰਚਿਆ ਵੀ ਹੈ ਤੁਹਾਡੇ ਕੋਲ ਸਰਕਾਰ ਦਾ ਨੁਮਾਇੰਦਾ ਹੈ?
ਨਹੀਂ, ਸਰਕਾਰ ਦੇ ਨੁਮਾਇੰਦੇ ਪਹੁੰਚ ਰਹੇ ਨੇ, ਪ੍ਰਸ਼ਾਸਨ ਪਹੁੰਚ ਰਿਹਾ ਹੈ। ਉਹ ਆਪਣੇ ਲੋਕ ਤਾਂ ਆਪਣੀ ਵਾਹ ਲਾਈ ਜਾ ਰਹੇ ਨੇ ਜੀ, ਪਰ ਪਾਣੀ ਇੰਨੀ ਆਫਤ ਹੀ ਇੰਨੀ ਹੈ ਜੀ ਕਿ ਹਾਲੇ ਤੱਕ ਸਾਨੂੰ ਕੋਈ ਸੋਲੂਸ਼ਨ ਨਹੀਂ ਮਿਲ ਰਿਹਾ। ਸੋਲੂਸ਼ਨ ਕਿਉਂ ਨਹੀਂ ਮਿਲ ਰਿਹਾ ਜੀ? ਪਾਣੀ ਹਾਲੇ ਘਟ ਨਹੀਂ ਰਿਹਾ ਜੀ। ਜੋ ਸਾਨੂੰ ਕੋਈ ਦਿਖੇਗਾ ਤਾਂ ਸਾਨੂੰ ਉਦੋਂ ਹੀ ਲੱਗਣਾ ਕਿ ਸਾਡੇ ਵਾਸਤੇ ਕੁਝ ਹੋ ਰਿਹਾ ਜੀ। ਬਾਕੀ ਕੰਮ ਚੱਲ ਰਹੇ ਨੇ ਜੀ, ਪਾਣੀ ਨਿਕਲ ਰਹੇ ਨੇ ਜੀ, ਪਰ ਸਾਡਾ ਪਾਣੀ ਸਾਨੂੰ ਅਖੀਰ ਤੇ ਨਿਕਲਣਾ ਜੀ ਸਾਡਾ, ਕਿਉਂਕਿ ਕੋਨੇ ਤੇ ਸੇਮ ਨਾਲ ਮੁੱਢੇ ਆ ਜਾਂਦਾ ਜੀ, ਉੱਥੇ ਸਾਨੂੰ ਬਹੁਤ ਨੁਕਸਾਨ ਹੈ ਜੀ।
ਦੇਖੋ ਜੀ, ਮੇਰਾ ਪਿੰਡ ਕਮਾਲ ਵਾਲਾ, ਮੈਂ ਉੱਥੋਂ ਦਾ ਸਰਪੰਚ ਆ। ਸਰਕਾਰ ਵੱਲੋਂ ਹੀ ਸਾਰੀ ਮਦਦ ਮਿਲਦੀ ਪਈ ਆ। ਤਿੰਨ ਦਿਨ ਹੋ ਗਏ, ਸਾਡੇ ਐਮਐਲਏ ਸਾਹਿਬ, ਜਿੰਨਾ ਅਮਲਾ, ਡੀਸੀ ਸਾਹਿਬ, ਐਸਡੀਐਮ ਸਾਹਿਬ, ਸਾਡੀਆਂ ਡਿਊਟੀਆਂ ਲੱਗੀਆਂ ਨੇ, ਸਰਦਾਰ ਪ੍ਰਗਟ ਸਿੰਘ ਨੇ, ਛੀਨਾ ਸਾਹਿਬ ਕੰਧ ਵਾਲੇ ਸਰਪੰਚ, ਜਿੰਨੇ ਅਸੀਂ ਸਰਪੰਚ ਆ, ਅਸੀਂ ਇਨਸਾਨੀਅਤ ਦੇ ਨਾਤੇ ਵੀ ਇੱਥੇ ਫਿਰਦੇ ਆ। ਰਾਤ ਵੀ ਆ ਮੁੰਡਿਆਂ ਨੂੰ ਪੁੱਛ ਲਓ, ਮੈਂ ਦੋ ਵਜੇ ਇੱਥੋਂ ਗਿਆ। ਵੇਖੋ, ਆਹ ਜਿਹੜੇ ਪੱਖੇ ਨੇ ਜਾਂ ਤਾਰਾਂ ਨੇ ਜਾਂ ਟਰਾਂਸਫਾਰਮਰ, ਜਿਹੜੀ ਜਿਹੜੀ ਪਿੰਡ ਵਾਲਿਆਂ ਨੇ ਮੰਗ ਸਾਡੇ ਕੋਲ ਰੱਖੀ, ਐਮਐਲਏ ਸਾਹਿਬ ਕੋਲ ਰੱਖੀ, ਉਹ ਤੁਰੰਤ ਪ੍ਰਭਾਵ ਨਾਲ ਜਿਹੜੀ ਉਹ ਪੂਰੀ ਕੀਤੀ ਗਈ ਆ। ਵੇਖੋ, ਮੈਂ ਜਨਤਾ ਨੂੰ ਇਹ ਅਪੀਲ ਕਰਦਾ ਇੱਕ ਵੀ ਇਹ ਸਮਾਂ ਜਿਹੜਾ ਹੈ ਸੰਯਮ ਰੱਖਣ ਦਾ, ਕਾਹਲੇ ਪੈਣ ਦਾ ਸਮਾਂ ਨਹੀਂਗਾ। ਜਦੋਂ ਵੀ ਕੁਦਰਤੀ ਆਫਤਾਂ ਆਉਂਦੀਆਂ ਨੇ, ਉਹ ਕਿਸੇ ਇੱਕ ਬੰਦੇ ਦੇ ਵੱਸ ਦੀ ਗੱਲ ਨਹੀਂ ਹੁੰਦੀ। ਸਰਕਾਰ ਤੁਹਾਡੇ ਨਾਲ ਖੜੀ ਏ, ਐਮਐਲਏ ਸਾਹਿਬ ਤੁਹਾਡੇ ਨਾਲ ਖੜੇ ਨੇ, ਐਮਐਲਏ ਸਾਹਿਬ ਦੀ ਟੀਮ ਤੁਹਾਡੇ ਨਾਲ ਖੜੀ ਏ। ਤੁਹਾਨੂੰ ਡੀਜ਼ਲ ਚਾਹੀਦਾ, ਮੋਟਰਾਂ ਚਾਹੀਦੀਆਂ ਨੇ, ਪੱਖੇ ਚਾਹੀਦੇ ਨੇ, ਕਿਸੇ ਹੋਰ ਚੀਜ਼ ਦੀ ਲੋੜ ਏ, ਰਾਸ਼ਨ ਵਗੈਰਾ ਦੀ ਲੋੜ ਏ, ਤੁਸੀਂ ਸੰਯਮ ਦੇ ਨਾਲ ਐਮਐਲਏ ਸਾਹਿਬ ਨੂੰ ਨੋਟ ਕਰਵਾਓ। ਉਹ ਰਾਤ ਵੀ ਆਏ ਸੀ, ਕੱਲ ਵੀ ਆਏ ਸੀ, ਪਰਸੋਂ ਵੀ ਆਏ ਤੇ ਹੁਣ ਵੀ ਵੇਖ ਲਓ ਤੁਸੀਂ, ਸਵੇਰ ਸੱਤ ਵਜੇ ਦੇ ਪਿੰਡ ਸਜਰਾਣੇ 'ਚ ਫਿਰਦੇ ਨੇ। ਦੇਖੋ, ਇੱਧਰ ਮਾੜਾ ਜਿਹਾ ਦਿਖਾਓ, ਪਾਣੀ ਕੱਲ ਆਉਣ ਨਾਲ ਚੱਲਦਾ ਪਿਆ ਸੀਗਾ, ਅੱਜ ਪਾਣੀ ਹੈ ਜਿਹੜਾ ਮੇਰੇ ਹਿਸਾਬ ਨਾਲ ਡੇਢ ਡੇਢ ਫੁੱਟ ਜਿਹੜਾ ਸੇਮ ਵਾਲਾ ਘਟ ਚੁੱਕਿਆ। ਮੈਂ ਸਾਰੇ ਸੱਜਣਾ ਬੇਲੀਆਂ ਨੂੰ ਅਪੀਲ ਕਰਦਾ ਵੀ ਹਾਈਪਰ ਨਾ ਹੋਵੋ, ਸੰਯਮ ਰੱਖੋ। ਜਿਹੜਾ ਕੋਈ ਲੀਡਰ ਭਰਾ ਵੀ ਮੇਰਾ ਆਉਂਦਾ ਏ, ਉਹ ਚਿੱਕੜ ਸੁੱਟਣ ਦਾ ਟਾਈਮ ਨਹੀਂ ਹੈਗਾ। ਆਪਾਂ ਇਹਨਾਂ ਦਾ ਸਾਥ ਦੇ ਕੇ ਸਾਰੇ ਰਲ ਮਿਲ ਕੇ ਆਪਾਂ ਇਸ ਆਫਤ ਦੇ ਵਿੱਚੋਂ ਇਹਨਾਂ ਨੂੰ ਬਾਂਹ ਫੜ ਕੇ ਬਾਹਰ ਕੱਢੀਏ।
ਬਿਲਕੁਲ ਜੀ, ਬਿਲਕੁਲ। ਪ੍ਰਸ਼ਾਸਨ ਵੀ ਪਹਿਲੇ ਦਿਨ ਤੋਂ ਹੀ ਸਾਡਾ ਪੂਰਾ ਸਹਿਯੋਗ ਦੇ ਰਿਹਾ ਔਰ ਮਾਣਯੋਗ ਐਮਐਲਏ ਸਾਹਿਬ ਵੀ ਜਿਹੜੇ ਇੱਥੋਂ ਮੌਕੇ ਤੇ ਸਾਡੇ ਗੋਲਡੀ ਕੰਬੋਜ ਜੀ ਨੇ, ਉਹ ਵੀ ਉਸੇ ਦਿਨ ਤੋਂ ਲੱਗੇ ਨੇ ਜੀ। ਬਿਲਕੁਲ ਸਹਿਯੋਗ ਦੇ ਰਹੇ ਨੇ, ਹਰ ਤਰ੍ਹਾਂ ਦਾ ਸਹਿਯੋਗ ਦੇ ਰਹੇ ਨੇ। ਜਿਹਦੇ ਵੀ ਡੀਜ਼ਲ ਹੈ ਜੀ, ਕੋਈ ਇਹ ਕੇਬਲਾਂ ਦਾ ਸੀ, ਕੋਈ ਚੌਵੀ ਘੰਟੇ ਲਾਈਟ ਦਾ ਸੀ, ਹਰੇਕ ਜਿਹੜਾ ਉਹਨਾਂ ਨੇ ਹਰੇਕ ਕੰਮ ਜਿਹੜਾ ਹਰੇਕ ਚੀਜ਼ ਸਾਨੂੰ ਪ੍ਰੋਵਾਈਡ ਕਰਵਾ ਕੇ ਦਿੱਤੀ ਹੈ ਜੀ।
ਡੀਜ਼ਲ ਵਗੈਰਾ ਵੀ?
ਬਿਲਕੁਲ ਜੀ, ਡੀਜ਼ਲ ਵੀ ਦਿੱਤਾ ਗਿਆ ਹੈ ਜੀ ਉਹਨਾਂ ਵੱਲੋਂ।
ਜਿਸ ਤਰ੍ਹਾਂ ਇਹ ਕੁਦਰਤੀ ਆਫਤ ਹੈ, ਕਿੰਨੀ ਏਕੜ ਤੁਹਾਡੇ ਪਿੰਡ ਦੀ ਜਿਹੜੀ ਫਸਲ ਹੈ?
ਇਹ ਘੱਟੋ ਘੱਟ ਜੀ ਦੋ ਹਜ਼ਾਰ ਬਾਈ ਸੌ ਏਕੜ ਜਿਹੜਾ ਹੈ ਰਕਬਾ ਬਿਲਕੁਲ ਇੱਕ ਤਰ੍ਹਾਂ ਖਰਾਬ ਹੋਣ ਦੇ ਕਗਾਰ ਤੇ ਹੈ।
ਆਸੇ-ਪਾਸੇ ਦੇ ਹੋਰ ਵੀ ਨੇੜੇ ਨੇੜੇ ਪਿੰਡ ਨੇ?
ਨੇੜੇ ਨੇੜੇ ਹੈ ਜੀ, ਸਿੰਘਪੁਰਾ ਪਿੰਡ ਹੈ, ਟਾਹਲੀ ਵਾਲਾ ਬੋਦਲਾ ਪਿੰਡ ਹੈ, ਚਾਲਾ ਹੈ, ਕੰਨਾ ਰਾਮ ਢਾਣੀ ਹੈ। ਇਸੇ ਤਰ੍ਹਾਂ ਇੱਧਰ ਸਾਡੇ ਅੱਗੇ ਕੋਈ ਕਿਹੜਾ ਪਿੰਡ ਲੱਗਦਾ ਜੀ ਫਾਜ਼ਿਲਕਾ ਹਲਕੇ ਦਾ ਜਿਹੜਾ ਕਾਫੀ ਪਿੰਡਾਂ 'ਚ ਜਿਹੜਾ ਇਹ ਕੁਦਰਤੀ ਆਫਤ ਬਹੁਤ ਜਿਹੜਾ ਜਿਹੜਾ ਹੈ ਵੱਡੀ ਮਾਰ ਹੈ ਜੀ ਇਹ ਸਾਡੇ ਪਿੰਡਾਂ ਦੀ।
ਪਹਿਲਾਂ ਵੀ ਕਦੇ ਇਸ ਤਰ੍ਹਾਂ ਦੀ ਮਾਰ ਪਈ ਹੈ ਪਿੰਡ?
ਪਹਿਲਾਂ ਵੀ ਹੋ ਜਾਂਦਾ ਹੈ ਜੀ ਕਈ ਵਾਰੀ, ਜੇ ਬਰਸਾਤੀ ਪਾਣੀ ਬਾਹਲਾ ਬਰਸਾਤ ਜ਼ੋਰਦਾਰ ਹੋ ਜਾਂਦੀ ਹੈ।
ਇਹ ਮੀਂਹ ਜਿਹੜੇ ਆਏ ਨੇ ਉਹਨਾਂ ਕਰਕੇ ਨੁਕਸਾਨ ਹੋਇਆ?
ਹਾਂ, ਬਰਸਾਤ ਕਰਕੇ ਜੀ, ਬਰਸਾਤ ਕਰਕੇ ਪਾਣੀ ਜਿਹੜਾ ਇਹ ਫਿਰ ਸੇਮ ਵਾਲੀਆਂ ਜਿਹੜੀਆਂ ਓਵਰਫਲੋ ਹੋਣ ਲੱਗ ਜਾਂਦੀ ਹੈ ਜੀ, ਕੋਈ ਪਾਣੀ ਬਹੁਤ ਜ਼ਿਆਦਾ ਮਾਤਰਾ 'ਚ ਆ ਜਾਂਦਾ ਜੀ। ਇਹਦੀ ਵਜ੍ਹਾ ਕਰਕੇ ਸਭ ਤੋਂ ਵੱਡਾ ਜਿਹੜਾ ਨੁਕਸਾਨ ਹੈ ਸਾਡਾ ਪਿੰਡ ਦਾ ਹੋਇਆ ਜੀ।